ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਜੀ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ ਸੋਲਾਂ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਕਮਾਲਪੁਰ ਦੀ। ਸ਼ਬਾਜਪੁਰ ਅੱਡਾ ਖਾਸ, ਕੋਈ ਵੀਰ ਆ ਰਿਹਾ ਤਰਨਤਾਰਨ ਸਾਹਿਬ ਵਾਲੀ ਸਾਈਡ ਤੋਂ ਜਾਂ ਮਾਲਵੇ ਵਾਲੀ ਸਾਈਡ ਤੋਂ, ਤਾਂ ਤੁਸੀਂ ਦੋਸਤੋ ਕੈਰੋਂ ਵਿਜ਼ਿਟ ਕਰੋਗੇ ਤੇ ਕੈਰੋਂ ਤੋਂ ਸ਼ਬਾਜਪੁਰ ਨੂੰ ਸੜਕ ਆਉਂਦੀ ਹੈ ਤੇ ਸ਼ਬਾਜਪੁਰ ਦੇ ਬਿਲਕੁਲ ਨਾਲ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਆ ਪਿੰਡ ਕਮਾਲਪੁਰ ਦੀ। ਭਗਵਾਨਪੁਰਾ ਪਿੰਡ ਥੋੜੀ ਦੂਰੀ ਤੇ ਆ। ਵੀਰ ਆਜ਼ਾਦ ਕੋਲੇ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜਦੋਂ ਨਵਾਂ ਪਸ਼ੂ ਨਿਕਲਦਾ ਕੋਈ ਕਿੱਲੇ ਤੇ ਆਉਂਦੇ ਨੇ ਤਾਂ ਵੀਰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਅੱਜ ਦੋ ਪਸ਼ੂ ਨੇ ਟੋਟਲ ਤੇ ਦੋਵੇਂ ਵਹਿੜਾਂ ਨੇ, ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਲੈ ਲਾਂਗੇ, ਰੇਟ ਭਾਅ ਪੜਤਾ ਇਸ ਵੀਡੀਓ ਦੇ ਵਿੱਚ ਕਰ ਦਿੱਤਾ ਜਾਊਗਾ। ਅੱਗੋਂ ਐਨੀਮਲ ਜਿਹੜਾ ਵੀ ਖਰੀਦਦਾਰ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਘਰੇ ਆਣ ਕੇ ਆਪਣੀ ਨਰਖ ਪਰਖ ਕਰ ਲਿਓ, ਤਸੱਲੀ ਕਰ ਲਿਓ, ਕਿਉਂਕਿ ਦੁੱਧ ਚਵਾਈ ਤੇ ਪਸ਼ੂ ਚੱਲਣ ਡਏ ਨੇ। ਦੋ ਡੰਗ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਅੱਜ ਦੋ ਮਾਰਚ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਆਓ ਲੈਂਦੇ ਹਾਂ ਬਥੇਰੇ ਡਿਟੇਲ ਵੀਰ ਆਜ਼ਾਦ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਆਜ਼ਾਦ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਹੋਰ ਕੀ ਹਾਲ ਚਾਲ ਜੀ?
ਬਹੁਤ ਵਧੀਆ ਆਜ਼ਾਦ ਵੀਰ, ਹੋਰ ਸੁਣਾ?
ਬਸ ਵਧੀਆ ਵੀਰ ਜੀ।
ਤੇ ਕਿਵੇਂ ਪਸ਼ੂ?
ਹਾਂ, ਚੱਲੀ ਜਾਂਦਾ ਵੀਰ, ਵਧੀਆ ਚੱਲੀ ਜਾਂਦਾ ਕੰਮ ਕਾਰ।
ਥੋੜਾ ਕੰਮ ਟਾਈਟ ਹੋ ਗਿਆ, ਪਸ਼ੂ ਮਿਲਦੇ ਨਹੀਂ ਪਰ ਆਈ ਜਾਈ ਜਾਂਦੇ ਆ,
ਨਾ ਮਿਲਦੇ ਕਿ ਮਿਲਦੇ ਘੱਟ, ਵੇਚਣੇ ਸੌਖੇ ਤਾਂ ਮਿਲ ਲੱਭਣੇ ਕਿਹੜੇ ਔਖੇ ਆ, ਲੱਭਣੇ ਔਖੇ ਆ।
ਲੱਭਣੇ ਔਖੇ ਆ।
ਵੇਚ ਤੇ ਮੰਨ ਲਓ ਤੁਹਾਡੀ ਵੀਡੀਓ ਪਾਤੀ, ਪੰਜਾਂ ਸੱਤਾਂ ਮਿੰਟਾਂ ਵੇਚ ਕੇ ਵਿਹਲੇ, ਮੁੜ ਕੇ ਲੱਭਣੇ ਪੰਜਾਂ ਸੱਤਾਂ ਦਿਨਾਂ 'ਚ ਪੈਂਦੇ ਆ ਨਾ ਜਾ ਕੇ।
ਬਿਲਕੁਲ ਜੀ ਬਿਲਕੁਲ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂ, ਬਾਕੀ ਸਾਫ ਸੁਥਰਾ ਡੰਗਰ ਹੋਵੇ, ਬਾਕੀ ਡੰਗਰ ਤੇ ਬਥੇਰੇ ਵੀਰ ਜੀ ਮਿਲਦੇ, ਪਰ ਸਾਫ ਸੁਥਰਾ ਜਿਹੋ ਜਿਹਾ ਆਪਾਂ ਚਾਹੁੰਦੇ ਨਾ ਉਹੋ ਜਿਹਾ ਆਪਾਂ ਨੂੰ ਘੱਟ ਲੱਭਦਾ ਜੇ।
ਨਾਲੇ ਸਾਫ ਸੁਥਰਾ ਵੀ, ਇਹ ਵੀ ਟੋਲਣਾ ਪੈਂਦਾ ਸਾਫ ਸੁਥਰਾ ਪਸ਼ੂ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਕਈ ਵਾਰ ਜ਼ਿਆਦਾ ਇਹ ਹੋ ਜਾਂਦਾ ਵੀ ਚਲੋ ਪਸ਼ੂ ਲੱਭਦਾ ਵੀ ਹੈਗਾ ਚੰਗਾ ਤੇ ਰੇਟ ਅੱਗੋਂ ਨਜਾਇਜ਼, ਕਿਉਂਕਿ ਤੁਹਾਨੂੰ ਵੀ ਪਸ਼ੂ ਜਾਇਜ਼ ਮਿਲੇ ਤੇ ਫਿਰ ਪੜਤੇ 'ਚ ਮਿਲੇ ਤੇ ਫੇਰ ਹੀ ਆ।
ਹਾਂ, ਬਾ ਬਸ ਜਾਇਜ਼ ਮਿਲਿਆ ਵੀਰ ਜੇ ਗਾਂ ਅਗਲੇ ਨੂੰ ਜਾਇਜ਼ ਦੇਈਏ ਫੇਰ ਹੀ ਮੰਨ ਲਓ ਕੰਮ ਚੱਲਣਾ ਏ।
ਹਾਂਜੀ।
ਇਹ ਤਾਂ ਬਾਹਰੋਂ ਮੰਨ ਲਓ ਮਹਿੰਗਾ ਲੈ ਆ, ਫਿਰ ਉਹਨੂੰ ਬੰਨ ਕੇ ਬੈਠੇ ਰਹੋ, ਉਹਦਾ ਕੀ ਫਾਇਦਾ।
ਆ ਕਈ ਵੀਰ ਕਹਿ ਦਿੰਦੇ ਵੀ ਉੱਚਾ ਚੱਕਿਆ, ਫਿਰ ਉੱਚਾ ਚੱਕਿਆ, ਫਿਰ ਅੱਗੋਂ ਕਿਸੇ ਵੀਰ ਨੂੰ ਪੈਸੇ ਨਹੀਂ।
ਹਾਂ, ਉੱਚਾ ਉੱਚਾ ਚੱਕਿਆ ਫਿਰ ਮੰਨ ਲਓ ਅਗਲੇ ਨੇ ਨਹੀਂ ਨਾ ਉੱਚਾ ਲੈਣਾ।
ਹਾਂ, ਸਹੀ ਹੈ, ਸਹੀ ਆ।
ਆਹ ਚੱਕਰ ਆ।
ਤੇ ਜਦ ਬਈ ਅੱਜ ਦੋ ਵਹਿੜਾਂ ਆਪਣੇ ਕੋਲ ਨੇ ਤੇ ਦੋਵੇਂ ਸੂਈਆਂ ਨੇ ਜੀ, ਕਿੰਨੇ ਕਿੰਨੇ ਦਿਨਾਂ ਦੇ ਵਿੱਚ ਨੇ ਅੱਜ?
ਹਾਂਜੀ, ਦੋਵੇਂ ਸੂਈਆਂ ਵੀਰ ਜੀ। ਉਹ ਵੀਰ ਜੀ ਰਾਤ ਸੂਈ ਆ ਤੇ ਇਹਨੂੰ ਹੋ ਗਏ ਛੇ ਸੱਤ ਦਿਨ।
ਠੀਕ ਹੈ ਜੀ।
ਹਾਂਜੀ, ਇਹ ਸਾਹੀਵਾਲ ਆ, ਦੂਜੇ ਸੂਏ ਸੂਈ ਆ ਤੇ ਇਸ ਟਾਈਮ ਇਹ ਤੋਂ ਦੁੱਧ ਹੋਊਗਾ ਦਸ ਕੁ ਕਿਲੋ।
ਅੱਛਾ। ਆ
ਤੇ ਬਾਕੀ ਵੇਖੋ ਸੀਲ ਸਲਾ ਕੇ ਕਿੰਨੀ ਸਾਹੀਵਾਲ, ਨਹੀਂ ਤੇ ਸਾਹੀਵਾਲ ਕੋਈ ਹੱਥ ਨਹੀਂ ਲਾਉਣ ਦਿੰਦੀ।
ਲਓ ਜੀ, ਬਾਕੀ ਸੀਲੀਆਂ ਸੂਲੀਆਂ ਦੋਸਤੋ ਤੁਸੀਂ ਆ ਚੈੱਕ ਕਰ ਲਓ, ਠੰਡੀ ਧੀਰੀ ਆ ਕਰਮਾਂ ਵਾਲੀ।
ਇੱਧਰ ਵੇਖੋ, ਕੋਈ ਚੱਕਰ ਨਹੀਂ, ਵੇਖੋ ਇਹ ਦੇਖੋ।
ਤੇ ਸੂਆ ਦੂਜਾ ਕਿ ਤੀਜਾ ਮੰਨਦੇ ਜੇ?
ਇਹ ਵੀਰ ਜੀ ਦੂਜੇ ਆਂਦੇ ਸੀ ਉਹ।
ਅੱਛਾ ਜੀ,
ਹਾਂਜੀ, ਜਿੱਥੋਂ ਆਪਾਂ ਲਈ ਅੱਜ ਸੱਤ ਦਿਨ ਹੋ ਗਏ ਇਹਨੂੰ ਸੂਈ ਨੂੰ।
ਸੱਤ ਕੁ ਦਿਨ ਦਾ ਸਮਾਂ ਹੋ ਗਿਆ।
ਹਾਂ, ਦੁੱਧ ਦਸ ਕਿਲੋ ਦੁੱਧ ਹੀ ਫਿਰ ਇਹਦਾ ਛੇ ਪਲੱਸ ਤੋਂ ਫੈਂਟ ਆਉਂਦੀ ਇਹਦੀ।
ਅੱਛਾ ਜੀ,
ਹਾਂਜੀ, ਬਾਕੀ ਵੇਖੋ ਸੀਲ ਸਲੱਗ ਕਿੰਨੀ ਆ।
ਲਓ ਜੀ।
ਆ ਵੇਖੋ,
ਸੋ ਦੋਸਤੋ ਮਿਲਕ ਫੈਟ ਵੀ ਚੰਗੀ ਵੀਰ ਦੱਸ ਰਿਹਾ ਵੀ ਛੇ ਸੱਤ ਛੇ ਸੱਤ ਫੈਟ ਹੀ ਆਉਂਦੀ ਆ। ਤੇ ਬੱਚਾ ਮਗਰ ਬੱਚਾ
ਮਗਰ ਵੱਛਾ ਹੈ ਨਾ, ਵੱਛੀ ਆ ਵੀਰ ਜੀ।
ਵੱਛੀ ਆ ਮਗਰ। ਲਓ ਵੀ ਦੋਸਤੋ, ਮਦਰ ਦੇ ਉੱਪਰ ਹੀ ਵੱਛੀ ਆ, ਕ੍ਰੋਸ ਅੰਗ ਦੇ ਵਿੱਚ ਹੀ ਮਗਰ ਵੱਛੀ ਆ, ਜਰਸੀ ਦੇ ਸਾਹੀਵਾਲ ਦਾ ਮਗਰ ਕ੍ਰੋਸ ਵੱਛੀ ਆ।
ਹਾਂਜੀ, ਵੱਛੀ ਆ। ਹਾਂ ਹਾਂ,
ਤੇ ਆਪ ਵੀ ਦੋਸਤੋ ਸਾਹੀਵਾਲ ਅੰਗ ਦੇ ਵਿੱਚ ਆ, ਕੱਦ ਕਾਠ ਚੰਗਾ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ
ਹਫਤਾ ਹੋ ਗਿਆ ਸੂਈ ਨੂੰ, ਕੋਈ ਛੇ ਕੁ ਦਿਨ, ਸੱਤ ਕੁ ਦਿਨ, ਛੇ ਕੁ ਦਿਨ ਸਮਾਂ ਹੋ ਗਿਆ ਸੂਈ ਨੂੰ। ਤੇ ਦਸ ਕਿਲੋ ਨੈਟ ਜਿਹੜਾ ਬਿਲਕੁਲ ਚਵਾ ਦਾਂਗੇ।
ਹਾਂਜੀ ਹਾਂ ਵੀਰ ਜੀ, ਇਸ ਟਾਈਮ ਦਸ ਕਿਲੋ ਪੱਕਾ ਏ। ਕਰਨ ਨੂੰ ਮੰਨ ਲਓ ਬਾਰਾਂ ਕਰ ਜੇ, ਤੇਰਾਂ ਕਰ ਜੇ, ਉਹ ਤੇ ਮੰਨ ਲਓ ਅਗਲੀ ਸੇਵਾ ਤੇ। ਜਿਹੜਾ ਆਪਣੇ ਘਰ ਇਸ ਟਾਈਮ ਦਸ ਕਿਲੋ ਆ, ਦਸ ਕਿਲੋ ਫਿਰ ਵੀਰ ਜੀ ਇਹਦਾ ਦੁੱਧ ਮੱਝਾਂ ਦੇ ਦੁੱਧ ਵਾਲਾ ਏ।
ਠੀਕ ਹੈ ਜੀ।
ਜੇ ਮੈਂ ਦਸ ਕਿਲੋ ਵਾਲੀ ਲਵਾਂਗੇ, ਲੱਖ ਰੁਪਈਆ ਲਾਉਣਾ ਪੈਣਾ ਏ।
ਨਾ ਵੀ ਇਹ ਲੈ ਜਾਓ ਤੇ ਮੱਝ ਲੈ ਜਾਓ ਇੱਕ ਬਰਾਬਰ ਹੀ।
ਹਾਂ, ਇਹ ਮਾਏ ਲੈ ਜਾਓ, ਮੱਝ ਲੈ ਜਾਓ, ਇੱਕ ਗੱਲ ਹੀ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦਸ ਕਿਲੋ ਦੁੱਧ ਆ। ਬਾਕੀ ਫੈਟ ਦਾ ਵੀ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ। ਬਾਕੀ ਸਾਹੀਵਾਲ ਵਹਿੜਾਂ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਫੈਟ ਚੰਗੀ ਹੁੰਦੀ ਹੈ, ਮੱਝਾਂ ਦੇ ਬਰਾਬਰ ਦੁੱਧ ਹੁੰਦਾ, ਚਿੱਟਾ ਦੁੱਧ ਤੇ ਮੱਝਾਂ ਦੇ ਬਰਾਬਰ ਹੀ ਫੈਟ ਹੁੰਦੀ ਹੈ। ਠੀਕ ਹੈ ਜੀ। ਤੇ ਬਾਕੀ ਜਿਹੜਾ ਕੋਈ ਵੀਰ ਲੱਭ ਰਿਹਾ ਸਾਹੀਵਾਲ ਅੰਗ ਦੇ ਵਿੱਚ ਵਹਿੜ, ਬਾਕੀ ਹੈ ਠੰਡੀ ਧੀਰੀ ਆ ਤੇ ਕੋਈ ਗਰਮ ਨਹੀਂ, ਉਹ ਵੀ ਆਪਾਂ ਤੁਹਾਨੂੰ ਚੈੱਕ ਕਰਾਤੀ ਆ, ਇੱਕ ਨਹੀਂ ਸੌ ਵਾਰੀ ਵੀ ਚੈੱਕ ਕਰਾ ਦਾਂਗੇ। ਠੰਡੀ ਧੀਰੀ ਆ, ਸੀਲ ਸਲਾਗਾ। ਆਹ ਲਓ, ਠੀਕ ਆ ਜੀ। ਮਗਰ ਵੀ ਵੱਛੀ ਆ ਕਰਮਾਂ ਵਾਲੀ ਦੇ, ਹੁਣ ਦਸ ਕੁ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ ਵੀਰ ਦੇ ਦੱਸਣ ਦੇ ਮੁਤਾਬਕ, ਪਰ ਕੋਈ ਵੀਰ ਆਣ ਕੇ ਆਪਣੀ ਤਸੱਲੀ ਚੋ ਕੇ ਕਰ ਸਕਦਾ। ਠੀਕ ਆ ਜੀ। ਬਾਕੀ ਆਜ਼ਾਦ ਬਾਈ ਚੋਣ ਚਾਣ ਪੂਰੀ ਤਸੱਲੀ ਆਪਣੀ।
ਚੋਣ ਚਾਣ ਵੀਰ ਜੀ ਮੰਨ ਲਓ ਇੱਕ ਨੰਬਰ ਤੇ। ਬਾਕੀ ਆ ਵੇਖੋ, ਕੋਈ ਗੱਲਬਾਤ ਨਹੀਂ, ਪੂਰਾ ਥਣ ਪਸਮ ਕੇ ਬੰਦਾ।
ਹਾਂ, ਮੋਟਾ ਗੋਲ ਥਣ ਇਹੋ ਨਹੀਂ ਹੁੰਦਾ।
ਹਾਂ, ਕੋਈ ਵੰਗਾ ਨਹੀਂ ਪਾਉਣਾ, ਇਦਾਂ ਬਹਿ ਕੇ ਚੋ ਲੈਣੀ ਆ।
ਹੂੰ ਲਓ ਜੀ।
ਹਾਂਜੀ ਹਾਂਜੀ
ਸੋ ਥਣ ਦੀ ਕੁਆਲਿਟੀ ਚੰਗੀ ਹੈ ਦੋਸਤੋ, ਕੱਦ ਵੀ ਚੰਗਾ, ਵੱਡੇ ਕੱਦ ਦੇ ਵਿੱਚ ਆ।
ਹਾਂ
ਬਾਕੀ ਜਿਹੜੇ ਪਾਸੇ ਉਹ ਮਰਜ਼ੀ ਤਸੱਲੀ ਕਰੀ ਚਲੋ। ਠੀਕ ਆ ਜੀ। ਲੱਤ ਨਹੀਂ ਚੁੱਕਦੀ ਕਰਮਾਂ ਵਾਲੀ, ਤੇ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ। ਥੋੜੀਆਂ ਧਾਰਾਂ ਮਾਰ ਕੇ ਦਿਖਾ ਦਈਏ।
ਉਹ ਵੇਖੋ
ਲਓ ਜੀ, ਆਹ ਲਓ ਜੀ, ਅਗਲੇ ਥਣਾਂ ਦੀ ਬਿਲਕੁਲ ਚਵਾਈ ਤੁਸੀਂ ਵੇਖੋ, ਆ ਮਗਰਲੇ ਥਣ ਵੇਖ ਲਿਓ। ਆਹ ਲਓ ਜੀ, ਆਹ ਲਓ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਬਸ। ਹਾਂਜੀ
ਆਜ਼ਾਦ ਬਾਈ ਕੀ ਕਰਦੇ ਆ ਮੁੱਲ ਇਹਦਾ?
ਵੀਰ ਜੀ, ਵੱਛੀ ਤਾਂ ਪੰਤਾਲੀ ਹਜ਼ਾਰ ਦੀ ਵਿਕਦੀ ਹੈ ਜਿਹੜੀ ਇਹਦੀ ਬਰੀਡ ਆ, ਤੇ ਵੇਚਣ ਨੂੰ ਪੰਤਾਲੀ ਦੀ ਵੇਚ ਦਈਏ, ਪਰ ਆਪਾਂ ਚਾਲੀ ਚ ਦੋ ਹਜ਼ਾਰ ਰੁਪਈਆ ਛੱਡ ਦਾਂਗੇ।
ਹਾਂ, ਚਾਲੀ ਹਜ਼ਾਰ ਚ ਦੋ ਸੌ, ਦੋ ਹਜ਼ਾਰ।
ਹਾਂ, ਦੋ ਹਜ਼ਾਰ ਰੁਪਈਆ ਛੱਡ ਦਾਂਗੇ, ਹਾਂ ਅਠੱਤੀ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂ, ਬਾਕੀ ਵੀਰ ਜੀ ਇੰਨੇ ਰੇਟ ਤੇ ਇਹੋ ਜਿਹੀ ਵੱਛੀ ਕਿਸੇ ਨੇ ਦੇਣੀ ਨਹੀਂਗੀ, ਉਹ ਵੀ ਸਾਹੀਵਾਲ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਨਾਲੇ ਸੂਆ ਬਿਲਕੁਲ ਤਾਜ਼ਾ, ਕੋਈ ਛੇਆਂ ਦਿਨਾਂ ਦੀ ਸੂਈ ਆ, ਪੂਰੀ ਗਰਮੀ ਆ ਤਾਂ ਸਿਆਲ ਕਢਾ ਜਾਊ ਕਰਮਾਂ ਵਾਲੀ।
ਤਾਜ਼ਾ। ਹਾਂਜੀ
ਤੇ ਦੁੱਧ ਚਲੋ ਜ਼ਿਆਦਾ ਨਹੀਂ ਕਹਿੰਦੇ ਵੀ ਜਾਂ ਤਾਂ ਇਹੋ ਗਿਆਰਾਂ ਬਾਰਾਂ ਲੀਟਰ ਕੋਈ ਚੋ ਸਕਦਾ
ਹਾਂ ਵੀਰ ਜੀ, ਆਪਣੇ ਘਰ ਦਸ ਕਿਲੋ ਆ ਤੇ ਆਪਾਂ ਇੰਨਾ ਇੰਨੇ ਮੰਨ ਲਓ ਗਿਆਰਾਂ ਬਾਰਾਂ ਕਿਲੋ ਚਵਾ ਜੂਗੀ, ਐਵੇਂ ਅੱਖ ਨੂੰ ਤੇਰਾਂ ਸੀ ਚੌਦਾਂ ਸੀ ਤੇ ਉਹਦਾ ਕੋਈ ਫਾਇਦਾ ਨਹੀਂਗਾ।
ਨਹੀਂ, ਜੋ ਜਾਇਜ਼ ਹੈ ਇੰਨਾ ਕੁ ਤਾਂ ਚਲੋ ਚਵਾਉਣਾ ਚਾਹੀਦਾ।
ਹਾਂ, ਤੇ ਬਾਕੀ ਇਹ ਵੀਰ ਜੀ ਇਹ ਦਿੰਦੀਆਂ ਵੀ ਇੰਨਾ ਕਿ ਦਸ ਗਿਆਰਾਂ ਕਿਲੋ ਹੀ ਹੈ ਸਾਹੀਵਾਲ।
ਹਾਂ ਬਿਲਕੁਲ ਜੀ, ਬਿਲਕੁਲ। ਦੁੱਧ ਪਿਓਰ ਜ਼ਿਆਦਾ ਹੁੰਦਾ, ਗਾੜਾ ਦੁੱਧ ਹੁੰਦਾ ਤੇ ਇੰਨਾ ਹੀ ਮੈਨੂੰ ਲੱਗਦਾ ਵੀ ਵੀਹ ਲੀਟਰਾਂ ਦੇ ਬਰਾਬਰ।
ਹਾਂਜੀ, ਦੁੱਧ ਕਿਉਂਕਿ ਇਹਦਾ ਪਿਓਰ ਹੁੰਦਾ। ਹਾਂਜੀ, ਇੰਨਾ ਇੰਨਾ ਬਰਾਬਰ ਆ।
ਲਓ ਦੋਸਤੋ, ਅਠੱਤੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਚਾਲੀ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਵੀਰਾਂ ਦਾ ਵੀ ਛੋੜ ਛੱਪਾ ਕਰ ਦਾਂਗੇ, ਦੋ ਹਜ਼ਾਰ ਲੈਸ ਆ ਅਠੱਤੀ ਹਜ਼ਾਰ ਦੀ। ਠੀਕ ਆ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਵਹਿੜ ਤੁਹਾਨੂੰ ਉਹ ਵੀ ਦਿਖਾਉਣੀ ਆਪਾਂ। ਤੇ ਵਹਿੜਾਂ ਦੋਵੇਂ ਵੈਸੇ ਤਾਜ਼ੀਆਂ ਸੂਈਆਂ ਨੇ, ਇਹ ਛੇਆਂ ਸੱਤਾਂ ਕੁ ਦਿਨਾਂ ਦੀ ਆਪਾਂ ਤੁਹਾਨੂੰ ਦੱਸਤੀ ਆ। ਤੇ ਅਗਲੀ ਵਹਿੜ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਦਾਂਗੇ।
ਠੀਕ ਹੈ ਜੀ। ਆਜ਼ਾਦ ਭਾਈ, ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ ਆ ਗਈ ਵੈੜ,
ਹਾਂਜੀ, ਇਹ ਵੀਰ ਜੀ ਮੰਨ ਲਓ ਗਾਂ ਕਾਹਦੀ ਆ ਤੇ ਮੱਝ ਹੀ ਆ। ਵੇਖੋ ਮੱਝਾਂ ਵਾਂਗੂ ਐ ਪੂਰੀ ਰਾਜੀ ਰੂਜੀ ਪਿੱਠ ਪੁੜੇ ਦੀ ਵੀ, ਤੇ ਹੈ ਵੀ ਕ੍ਰੋਸ ਪੰਚ ਆ।
ਆ ਬਿਲਕੁਲ ਚੌੜਾ ਪਿੱਠ ਪੁੜਾ ਹੈ। ਲੈ
ਇਹ ਵੀਰ ਜੀ ਆਪਣੇ ਤੋਂ ਰਾਤ ਦੀ ਸੂਈ ਜੇ, ਤੇ ਆਪਾਂ ਜਿੱਥੋਂ ਲਈ ਉਹਨਾਂ ਨੇ ਆਪਾਂ ਨੂੰ ਦੱਸਿਆ ਕਿ ਵੀਹ ਲੀਟਰ ਅਸੀਂ ਚੋਂਦੇ ਰਹੇ ਦੁੱਧ ਇਸ ਲਿਓ।
ਠੀਕ ਆ ਜੀ, ਠੀਕ ਹੈ ਜੀ,
ਤੇ ਬਾਕੀ ਵੀਰ ਜੀ ਜੇ ਹਿਸਾਬ ਨਾਲ ਆਪਾਂ ਮੰਨ ਲਓ ਦੋ ਚਵਾਈਆਂ ਕੀਤੀਆਂ ਨਾ, ਆਪ ਨੂੰ ਲੱਗਦਾ ਕਿ ਮੰਨ ਲਓ ਵੀਹ ਤੋਂ ਪਲੱਸ ਹੀ ਜਾਊਗੀ, ਪਰ ਸਤਾਰਾਂ ਅਠਾਰਾਂ ਕਿਲੋ ਦਾ ਆਪਾਂ ਖੁੱਲਾ ਰਮਾਨ ਆਖ ਦਾਂਗੇ ਨਾ ਦਊਗੀ।
ਹਾਂ
ਇਹ ਛੇ ਕਿਲੋ ਵੀਰ ਜੀ ਸਵੇਰੇ ਚਵਾਈ ਕੀਤੀ ਜੇ।
ਠੀਕ ਹੈ। ਮਾਰਨਿੰਗ ਪਹਿਲੀ ਚਵਾਈ, ਦੂਜੀ ਕੱਲ ਸੂਈ ਹੈ, ਕੱਲ ਸੂਈ ਹੈ, ਕੱਲ ਰਾਤ ਕੀਤੀ ਪਹਿਲੀ।
ਹਾਂ ਪਹਿਲ ਨਹੀਂ ਦੂਜੀ ਚਵਾਈ, ਦੂਜੀ ਚਵਾਈ ਛੇ ਕਿਲੋ ਕੀਤੀ ਜੇ ਸਵੇਰੇ। ਹਾਂ, ਕੱਲ ਰਾਤ ਪਹਿਲੀ ਕੀਤੀ, ਸਵੇਰੇ ਦੂਜੀ ਕੀਤੀ ਹੁਣ।
ਠੀਕ ਹੈ ਜੀ।
ਹਾਂਜੀ ਹਾਂ, ਸ਼ਾਮੀ ਕਰਦਾ ਸਾਹ ਮਗਰ ਹੀ ਵੇਖੋ ਵੱਛੀ ਫਿਰ ਇਹਦੇ।
ਤੇ ਹੁਣ ਸ਼ਾਮੀ ਹੋ ਜੂਗੀ ਸਾਫ ਬੌਲੇ ਤੋਂ। ਲਓ ਜੀ, ਮਗਰ ਬਿਲਕੁਲ ਗਿੱਲੇ ਨਾੜੂ ਤੇ ਦੋਸਤੋ ਬੱਚਾ ਹੈ। ਆਹ ਵੇਖੋ, ਗਿੱਲੇ ਨਾੜੂ ਤੇ ਬੱਚਾ, ਮਗਰ ਬੱਚੀ ਆ।
ਹਾਂਜੀ ਬਾਕੀ
ਠੀਕ ਆ ਜੀ।
ਹਾਂਜੀ
ਤੇ ਲਾਲ ਡੱਬੀ ਆ, ਮਗਰ ਬੱਚੀ। ਠੀਕ ਆ।
ਵੇਖੋ ਥਣ ਥੁਣ ਬਹੁਤ ਸਾਫ਼ ਲੱਗਾ ਇਧਰ ਦੇਖੋ, ਇੱਕ ਸੀਲ ਸਲੱਗ ਨਾਲੇ।
ਲਓ ਜੀ, ਸੋ ਥਣ ਥੁਣ ਬਹੁਤ ਸੋਹਣਾ ਦੋਸਤੋ, ਦੋਹਰਾ ਥਾਣਾ ਕਰਮਾਂ ਵਾਲੀ ਦੇ, ਮੋਟਾ ਥਾਣਾ ਲੰਬਾਈ ਦੇ ਵਿੱਚ ਪੂਰਾ ਹੱਥੀ ਚਵਾਈ ਵਾਲਾ ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ।
ਬਾਕੀ ਰਾਜੀ ਬੂਜੀ ਬਹੁਤ ਆ।
ਵੈਸੇ ਸੂਸਵਾ ਦੇ ਵਿੱਚ ਆ, ਪਰ ਫਿਰ ਵੀ ਕਰਮਾਂ ਵਾਲੀ ਕਿਸੇ ਪਾਸਿਓਂ।
ਬਾਕੀ ਵੀਰ ਜੀ ਪਤਾ ਨਹੀਂ ਉਹਨੂੰ ਲੱਗਦਾ ਕਿ ਸੂਈ ਹੋਊਗੀ, ਅੱਖ ਨੂੰ ਮੈਂ ਗੱਭਣੀ ਆਖਦੀ ਹੈ ਫਿਰ ਵੀ ਉਹਨੂੰ ਪਤਾ ਹੀ ਕੋਈ ਨਹੀਂ ਕਿ ਸੂਈ ਆ।
ਹਾਂ ਬਿਲਕੁਲ ਜੀ ਬਿਲਕੁਲ। ਤੇ ਸਿੰਘ ਹੈਗਾ ਦਰਮਿਆਨੇ, ਵੈਸੇ ਹੈ ਠੰਡੀ ਝੁੰਗੀ ਹੈ ਨਾ।
ਹਾਂਜੀ ਹਾਂ, ਥੋੜੇ ਥੋੜੇ ਸਿੰਗ ਆ ਮੁੱਠੀ ਮੁੱਠੀ, ਬਾਕੀ ਕੋਈ ਮਾਰਦੀ ਨਹੀਂ, ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ।
ਵੇਖੋ ਆ ਵੇਖੋ ਕ੍ਰਾਸ ਬਰੀਡ 'ਚ ਆ, ਰਾਜੀ ਰੂਜੀ ਪੂਰੀ ਆ।
ਲਓ ਜੀ, ਹਾਂ ਲਓ ਵੀ ਦੋਸਤੋ, ਕ੍ਰੋਸ ਬਰੀਡ ਦੇ ਵਿੱਚ ਵੈੜ ਆ, ਸੂਈ ਸਵਾਈ ਆ ਤੇ ਜੇਰ ਜੂਰ ਆਪਣੇ ਹੱਥੀ ਪੈ ਗਈ ਸੀ ਜ਼ਿਆਦਾ।
ਜੇਰ ਜੂਰ ਜੀ ਵੀਰ ਜੀ ਪੂਰੀ ਆਪਣੀ ਗਰੰਟੀ ਹੋਊਗੀ, ਆਪਣੇ ਤੋਂ ਵੀਡੀਓ ਬਣੀ ਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਜੇਰ ਵਾਲੇ ਪਾਸੇ ਵੀ ਬੇਫਿਕਰੀ ਆ, ਕੋਈ ਵੀਰ ਬੇਚਿੰਤ ਹੋ ਕੇ ਸੌਦਾ ਕਰ ਸਕਦਾ।
ਹਾਂ,
ਤੇ ਛੇ ਕੁ ਕਿਲੋ ਵੀਰਾਂ ਦਾ ਮਾਰਨਿੰਗ ਜਿਹੜੀ ਅੱਜ ਬੌਲੇ ਦੇ ਉੱਤੇ ਚਵਾਈ ਕੀਤੀ ਹੈ ਤੇ ਅੱਜ ਸ਼ਾਮ ਨੂੰ ਫੇਰ ਚਵਾਈ ਜਿਹੜੀ ਆ ਤੀਜੇ ਡੰਗ ਦੀ ਹੋ ਜਾਊਗੀ ਬੌਲੇ ਤੇ।
ਤੀਜੇ ਡੰਗ ਦੀ ਜੀ।
ਬਾਕੀ ਥਣ ਤੁਹਾਨੂੰ ਬਹੁਤ ਕੁਆਲਿਟੀ ਵਾਲਾ, ਇੱਕ ਵਾਰੀ ਤੁਹਾਨੂੰ।
ਮੈਂ ਨਾ ਵੀਰ ਜੀ ਚਵਾਈ ਦੋ ਮਿੰਟਾਂ ਚੋ ਕੇ ਬੰਦਾ ਇਹਦੇ ਥੱਲੇ ਉੱਠ ਜੂਗਾ ਗਾਂ ਥੱਲਿਓਂ, ਇੰਨੀ ਮੋਟੀ ਚਵਾਈ ਲੱਗੀ ਇਹਦੀ।
ਠੀਕ ਹੈ ਜੀ, ਠੀਕ ਹੈ ਵੀਰ ਜਾਸਿਆਂ ਲਿਆਓ ਖੋਲ ਕੇ ਤੋਰ ਦਈਏ ਜੀ।
ਹਾਂਜੀ ਖੋਲੀ ਕਾਸ਼,
ਠੀਕ ਹੈ ਜੀ। ਸੋ ਦੋਸਤੋ, ਦੋਨੋਂ ਵੈੜਾਂ ਦੋਨੋਂ ਮਗਰ ਵੱਛੀਆਂ ਨੇ। ਠੀਕ ਹੈ ਜੀ। ਤੇ ਬਾਕੀ ਬਾਡੀ ਬੂਡੀ ਸਟਰਕਚਰ ਬਹੁਤ ਸੋਹਣਾ, ਨਿੱਗਰ ਆ ਜਿੰਨੇ ਵੀ ਆ। ਤੇ ਬਾਕੀ ਤੁਹਾਨੂੰ ਇੱਕ ਵਾਰੀ ਲੰਬਾ ਤੋਰ ਕੇ ਆਪਾਂ ਦਿਖਾ ਦਿੰਦੇ ਆ। ਦੂਰੋਂ ਨੇੜਿਓਂ ਕੋਈ ਵੀਰ ਇਸ ਏਰੀਏ ਤੇ ਹੈਗਾ ਤੇ ਨੇੜੇ ਹੈਗਾ ਤਾਂ ਵੀ ਤੁਸੀਂ ਇੱਕ ਟਾਈਮ ਚਵਾਈ ਆਪਣੀ ਕਰਕੇ ਤਸੱਲੀ ਕਰ ਲਿਓ।
ਲਾਗੋ ਫੜੀ,
ਤੋਰਾ ਤੁਹਾਨੂੰ ਵਿਖਾ ਦਿੰਦੇ ਆ ਪੂਰਾ ਚਾਲ ਚੂਲ।
ਹੌਲੀ ਕਾਸ਼।
ਹਾਂ ਜੀ ਹਾਂਜੀ, ਬੱਚੇ ਦਾ ਕਰਦੀ ਨਾ ਫਿਰ ਤਾਜ਼ੀ ਸੂਈ ਆ।
ਆ ਬੱਚੇ ਦਾ ਨਾ ਥੋੜਾ ਤੇਜ਼ ਕਰਦੀ ਆ, ਖਿੱਚ ਘੇਰ ਕੇ ਲਿਆ,
ਹਾਂ ਕੋਈ ਨਹੀਂ, ਮੋੜ ਲਿਆ ਉੱਤੋਂ ਦੀ, ਕੋਈ ਨਹੀਂ ਮੋੜ ਲਿਆ।
ਰੱਸੀ ਮਾਰਿਆ ਕਰ।
ਲਓ ਕੋਈ, ਲਓ ਜੀ। ਸੋ ਥਣ ਲੇਵੇ ਦੀ ਦੋਸਤੋ ਸਾਫ ਸੁਥਰੀ ਆ ਬਿਲਕੁਲ, ਤੁਸੀਂ ਵੇਖ ਰਹੇ ਜੇ ਵਿੱਚ ਵੀਡੀਓ ਤੇ। ਤੇ ਚੋਣ ਚਾਣ ਵੀ ਵੀਰ ਨੇ ਦੱਸਤਾ ਵੀ ਇੱਕ ਨੰਬਰ ਚਵਾਈ ਆ, ਮੋਟੀ ਧਾਰ।
ਆ ਲਓ ਜੀ।
ਆ ਵੇਖੋ ਇਹ ਕੱਚਾ ਬੋਲਾ,
ਹਾਂ
ਆ ਦੇਖੋ, ਆ ਵੇਖੋ ਥਣ ਕਿੱਡਾ ਕਿੱਡਾ ਲੱਗਾ।
ਹਾਂਜੀ ਹਾਂਜੀ। ਲਓ ਜੀ। ਸੋ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਤੇ ਜਿਹੜਾ ਕੋਈ ਵੀਰ ਆਉਂਦਾ ਖਰੀਦਦਾਰੀ ਕਰਨ, ਆਪਦੀ ਦੋ ਡੰਗ ਚੋ ਕੇ, ਇੱਕ ਟਾਈਮ ਚੋ ਕੇ ਆਪ ਵੀ ਤਸੱਲੀ ਕਰ ਲੇ।
ਹਾਂ ਵੀਰ ਜੀ, ਆਪਣੇ ਨਾਲ ਸਾਈ ਕਰ ਲੈ, ਦੋ ਟਾਈਮ ਆਪਾਂ ਵੀਡੀਓ ਕਾਲ ਤੇ ਉਹਨੂੰ ਚਵਾ ਦਾਂਗੇ, ਤੀਜੇ ਟਾਈਮ ਭਾਵੇਂ ਆਣ ਕੇ ਖੁਦ ਆਪ ਚੋਲੇ।
ਬਿਲਕੁਲ ਵੀਰ ਬਿਲਕੁਲ।
ਹਾਂ, ਜੇ ਕਿਸੇ ਨੂੰ ਕੋਈ ਸ਼ੱਕ ਹੈ ਨਾ ਦੁੱਧ ਦਾ ਘੱਟ ਆ ਵੱਧ ਆ ਜਾਂ ਕਿੱਦਾਂ, ਦੋ ਟਾਈਮ ਆਪਾਂ ਵੀਡੀਓ ਕਾਲ ਤੇ ਚਵਾਈ ਕਰਾ ਦਾਂਗੇ।
ਆ ਚਲੋ ਬੌਲਾ ਬੌਲੇ ਤੇ ਚੱਲਣ ਡਈ ਆ ਕਰਮ ਵਾਲੀ, ਦੁੱਧ ਕਰ ਜੂਗੀ ਚੰਗਾ।
ਹਾਂ ਚਲੋ ਫਿਰ ਵੀ ਸ਼ਾਮਾਂ ਨੂੰ ਸਾਫ਼ ਕਰ ਦੇਣੀ ਆਪਾਂ ਨੂੰ, ਅਗਲੇ ਮਨ ਚ ਹੁੰਦਾ ਜਿੰਨਾ ਵੀ ਉਹ ਤੇਰਾਂ ਵਜੇ ਚੌਦਾਂ ਵਜੇ ਅਗਲੇ ਨੂੰ ਆਪਾਂ ਨੂੰ ਤੋਲ ਕੇ ਦੇ ਦਾਂਗੇ।
ਹਾਂ ਹਾਂ, ਕਿਸੇ ਤਰ੍ਹਾਂ ਕੋਈ ਚਲੋ ਡਾਊਟ ਨਾ ਰਵੇ।
ਹਾਂਜੀ, ਡਾਊਟ ਨਾ ਰਵੇ ਕਿਸੇ ਨੂੰ।
ਤੇ ਇਹਦਾ ਮੁੱਲ ਯਾਦ ਕੀ ਕਰਦੇ ਆ?
ਇਹ ਵੀਰ ਜੀ ਵੱਛੀ ਤੇ ਵਿਕਦੀ ਪਚਵੰਜਾ ਹਜ਼ਾਰ ਦੀ, ਪਰ ਆਪਾਂ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਪੰਜਾਹ ਹਜ਼ਾਰ ਦੀ।
ਹਾਂ, ਬਾਕੀ ਮਾਨਤਾਨ ਕਰ ਦਾਂਗੇ।
ਲਓ ਜੀ, ਪੰਜਾਹ ਹਜ਼ਾਰ ਦੀ।
ਹਾਂ, ਬਾਕੀ ਵੀਰ ਜੀ ਦੁੱਧ ਵੀਹ ਪਲੱਸ ਹੀ ਚਵਾਊਗੀ, ਆਪਾਂ ਸਤਾਰਾਂ ਅਠਾਰਾਂ ਲੀਟਰ ਦੀ ਗਾਰੰਟੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੰਜਾਹ ਹਜ਼ਾਰ ਦੀ ਤੇ ਪੰਜਾਹ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਕੋਈ ਛੋਟ ਛੱਪਾ ਹੋ ਜੂ ਮੌਕੇ ਤੇ ਆ।
ਹਾਂਜੀ
ਬਾਕੀ ਰੇਟ ਵੀ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ ਬਾਜ਼ਾਰ ਦਾ, ਠੀਕ ਹੈ ਜੀ।
ਹਾਂਜੀ।
ਤੇ ਆਣ ਕੇ ਆਪਣੀ ਤਸੱਲੀ ਕਰ ਲਿਓ, ਵਾਰ-ਵਾਰ ਆਪਾਂ ਕਹਿੰਦੇ ਹੁੰਨੇ ਆ। ਬਾਕੀ ਹੁਣ ਦੋ ਦੋ ਤਿੰਨ ਤਿੰਨ ਧਾਰਾਂ ਮਾਰ ਕੇ ਇੱਕ ਵਾਰੀ ਤੁਹਾਨੂੰ ਵਿਖਾ ਦਿੱਤੀਆਂ ਨੇ ਵਿੱਚ। ਤੇ ਦੋ ਵਹਿੜਾਂ ਅੱਜ ਵੀਰ ਆਜ਼ਾਦ ਦੇ ਕੋਲੇ ਵਿਕਾਊ ਨੇ, ਵਹਿੜਾਂ ਚੰਗੀਆਂ ਨੇ, ਰੇਟ ਪੜਤਾ ਬਿਲਕੁਲ ਜਾਇਜ਼ ਆ, ਜੈਨੂਅਨ ਰੇਟ ਪੜਤਾ। ਤੇ ਠੀਕ ਹੈ ਆਜ਼ਾਦ ਬਾਈ, ਹੋਰ ਕੋਈ ਗੱਲਬਾਤ?
ਨਹੀਂ ਬਸ ਵਧੀਆ ਵੀਰ ਜੀ, ਹੋਰ ਤੇ ਕੋਈ ਗੱਲਬਾਤ ਵੀਰ ਜੀ?
ਆ ਤੇ ਨੰਬਰ ਬੋਲ ਦਈਏ ਆਪਣੇ।
ਹਾਂ, ਨੰਬਰ ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਨੰਬਰ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਤੇ ਮਿਲਦੇ ਹਾਂ ਆਪਾਂ ਵੀ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ ਜੀ।